ਜੇ ਤੁਹਾਡੇ ਗੋਡਿਆਂ 'ਚ ਗਰੀਸ ਮੁੱਕਦਾ, ਜੋੜਾਂ 'ਚ ਦਰਦ ਹੁੰਦਾ, ਗੋਡੇ ਕੜਕੜ ਕਰਦੇ ਆ, ਗੋਡੇ ਮਤਲਬ ਬਰਦਾਸ਼ਤ ਹੀ ਨਹੀਂ ਕਰਦੇ ਦਰਦ ਨੂੰ, ਜਾਂ ਤੁਹਾਨੂੰ ਕਹਿ ਦਿੱਤਾ ਕਿ ਅੱਜ ਇਹ ਆਪਰੇਸ਼ਨ ਹੋਊਗਾ, ਗੋਡਿਆਂ ਦਾ ਗੋਡਿਆਂ ਦੇ ਵਿੱਚ ਗਰੀਸ ਮੁੱਕ ਗਿਆ, ਇਦਾਂ ਦੀਆਂ ਗੱਲਾਂ ਜੇ ਤੁਸੀਂ ਸੁਣਦੇ ਪਏ ਹੋ ਆਪਦੇ ਬਾਰੇ, ਤਾਂ ਤੁਸੀਂ ਗੌਰ ਕਰਿਓ। ਪੰਚਮ ਹਲਦੀ ਦੁੱਧ ਦੇ ਵਿੱਚ ਦੋ ਚੁਟਕੀ ਪਾਉਣੀ ਆ। ਪਹਿਲੀ ਤੇ ਇਹਦੇ ਵਿੱਚ ਕਾਲੀ ਹਲਦੀ ਪਾਈ ਆ, ਦੂਜੀ ਇਹਦੇ ਵਿੱਚ ਸੇਲਮ ਦੀ ਹਲਦੀ ਜਿਹੜੀ ਪੀਲੀ ਆਪਣੇ ਰਸੋਈ 'ਚ ਹੁੰਦੀ ਹੈ ਉਹ ਪਾਈ ਹੈ, ਫਿਰ ਆਪਾਂ ਇਹ 'ਚ ਦਾਰੂ ਹਲਦੀ ਪਾਈ ਹੈ, ਅੰਬਾ ਹਲਦੀ ਪਾਈ ਹੈ, ਫਿਰ ਇਹ 'ਚ ਜੰਗਲੀ ਹਲਦੀ ਪਾਈ ਹੈ ਜਿਹਨੂੰ ਅਸੀਂ ਮੈਦਾ ਸੱਕ ਲੱਕੜੀ ਕਹਿੰਦੇ ਆ। ਤੇ ਉਹ ਜਿਹੜੀਆਂ ਚਾਰ ਪੰਜ ਚੀਜ਼ਾਂ ਇਹ ਪਾਈਆਂ ਨੇ, ਇਹਨਾਂ ਨੂੰ ਪਾਉਣ ਦੇ ਨਾਲ ਇਹ ਬਣਿਆ ਪੰਚਮ ਹਲਦੀ। ਪੰਜ ਹਲਦੀਆਂ ਦਾ ਮਿਸ਼ਰਣ ਪੰਚਮ ਹਲਦੀ। ਪਰ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ 'ਚ ਮਣਕੇ ਵੱਧ ਜਾਂਦੇ ਆ, ਗੈਪ ਆ ਜਾਂਦਾ, ਮਤਲਬ ਸੋਜਾ ਆ ਜਾਂਦਾ, ਜਿਵੇਂ ਐਲ ਫੋਰ ਫਾਈਵ ਦੀ ਪ੍ਰੋਬਲਮ ਆ ਗਈ, ਕਿਸੇ ਨੂੰ ਐਸ ਵਨ ਦੀ ਪ੍ਰੋਬਲਮ ਦੀ ਆ ਗਈ, ਕਿਸੇ ਨੂੰ ਟੋਟਲ ਸਰਵਾਈਕਲ ਦੀ ਪ੍ਰੋਬਲਮ ਆ ਜਾਂਦੀ ਹੈ ਇੱਥੇ ਗਰਦਨ 'ਚ, ਔਰ ਥੋੜੇ ਦਿਨਾਂ 'ਚ ਹੀ।